ਸਰ,
ਤੁਹਾਡੀ ਸਪਲਾਈ ਬੰਦ ਦੀ, ਸਪਲਾਈ ਚਲਾ ਦਿੰਨੇ।
ਹਾਂਜੀ।
ਤੁਹਾਡੀ ਸਪਲਾਈ ਬੰਦ
ਦੇਖੋ, ਮੇਰੀ ਗੱਲ ਸੁਣੋ।
ਸਰ, ਜੇ ਤੁਸੀਂ ਕਿਹਾ ਜਿੱਦਾਂ ਕਿ ਤੁਸੀਂ ਹੁਣ ਜਿੱਦਾਂ ਦੱਸਦੇ ਆ ਵੀ ਰਾਤ ਦਾ ਆਪਣਾ ਇੰਤਜ਼ਾਮ ਕਰ ਲਓ, ਰਾਤ ਨੂੰ ਜੇਈ ਲੱਭ ਲਓ, ਫਿਰ ਉਹਦਾ ਕਿੱਥੋਂ ਲੱਭੀ ਅਸੀਂ ਜੇਈ ਰਾਤ ਲਈ ਜੀ?
ਕਦੇ ਕੋਈ ਜੇਈ ਏਦਾਂ ਕਰਦਾ ਹੀ ਨਹੀਂ ਸੀਗਾ ਜਿੱਦਾਂ ਤੁਸੀਂ ਕਰਦੇ ਆ ਜੀ।
ਇਹ ਤਾਂ ਤੁਸੀਂ ਪੁੱਛੋ ਉੱਪਰਲੇ ਅਫਸਰ, ਮੇਰੇ ਤੋਂ ਵੀ ਉੱਪਰ ਐਸਡੀਓ ਹੈ।
ਉੱਪਰ ਦੇ ਤੁਸੀਂ ਰਾਤ ਨੂੰ ਨਹੀਂ ਕਰਨੀ ਜੀ?
ਤੁਸੀਂ ਨਹੀਂ ਕਰਨੀ ਰਾਤ।
ਤੁਹਾਡੀ ਰਾਤ ਦੀ ਡਿਊਟੀ ਨਹੀਂ ਕਰਨੀ ਤੁਸੀਂ?
ਨਹੀਂ ਨਹੀਂ, ਹੁਣ ਆਇਆ।
ਰਾਤ ਦੀ ਡਿਊਟੀ ਮੈਂ ਆਇਆ ਨਹੀਂ ਸਾਢੇ ਨੌ ਵਜੇ।
ਤੁਸੀਂ ਆਏ ਆ ਜੀ।
ਫਿਰ ਹੁਣੇ ਆਇਆ ਮੈਂ।
ਤੁਸੀਂ ਆਏ ਆ ਜੀ।
ਪਤਾ ਨਹੀਂ ਕਿੰਨੇ ਤੈਨੂੰ ਫੋਨ ਕੀਤੇ ਆ।
ਤੁਹਾਨੂੰ ਦੱਸ ਤਾਂ ਦਿੱਤਾ, ਛੇ ਵਜੇ ਮੈਂ ਜਲੰਧਰੋਂ ਵਾਪਸ ਆਇਆ, ਤਿੰਨ ਘੰਟੇ ਦੀ ਰੋਟੀ ਖਾ ਕੇ ਮੈਂ ਵਾਪਸ ਨੌ ਵਜੇ ਇੱਥੇ ਆਇਆ ਹੈਗਾ।
ਮੈਂ ਕਿਹਾ ਸਰ ਤੁਹਾਡਾ-
ਮੈਂ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦਾ ਹੈਗਾ, ਮੈਨੂੰ ਨਾ ਕਹੋ ਕੁਝ ਵੀ, ਜਿਹਨੂੰ ਪੁੱਛਣਾ ਹੈਗਾ ਪੁੱਛੋ ਉੱਪਰਲੇ ਅਫਸਰਾਂ ਨੂੰ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਏ ਆ।
ਸਾਡੀ ਡਿਊਟੀ ਇਲੈਕਸ਼ਨ ਦੇ ਵਿੱਚ ਵੀ ਲੱਗੀ ਹੈਗੀ ਹੈ।
ਅੱਛਾ
ਸਾਡੀ ਚੌਵੀ ਬਾਈ ਸੱਤ ਡਿਊਟੀ ਹੁੰਦੀ ਹੈ ਇੱਥੇ। ਇੱਥੇ ਮਾਤਰ ਦੋ ਜੇਈ ਹੈਗੇ, ਇਸ ਕਰਕੇ ਇੰਨੀ ਸਮੱਸਿਆ ਆ ਰਹੀ ਹੈ।
ਬਹੁਤ ਬਹੁਤ thank you, ਧੰਨਵਾਦ, ਤੁਸੀਂ ਆਏ ਆ। ਤੁਸੀਂ ਹੁਣ ਆ ਕੇ ਸਾਨੂੰ ਇੱਕ ਸਾਨੂੰ ਇੱਕ ਸਟੇਟਮੈਂਟ ਦਿੱਤੀ ਤੁਸੀਂ ਸਾਨੂੰ ਕਿ ਰਾਤ ਦਾ ਇੰਤਜ਼ਾਮ ਕਰ ਲਓ ਆਪਣਾ, ਰਾਤ ਲਈ ਜੇਈ ਲੱਭ ਲਓ।
ਮੈਂ ਆਪਣੀ Statement- ਤੁਸੀਂ ਸਟੇਟਮੈਂਟ ਆਪ ਬਣਾਉਂਦੇ ਪਏ ਹੋ।
ਤੁਸੀਂ ਕਿਹਾ ਜੀ, ਸਾਨੂੰ ਨਹੀਂ ਕਿਹਾ?
ਤੈਂ ਆਪ ਤਾਂ ਕਿਹਾ।
ਤੁਸੀਂ ਸਾਨੂੰ ਕਿਹਾ ਜੀ, ਸਾਰੀ ਤੁਸੀਂ ਆਉਂਦੇ ਨੇ ਸਾਨੂੰ ਕਿਹਾ ਸਾਨੂੰ।
ਮੈਂ ਕਿਹਾ।
ਵੀਡੀਓ ਬਣਦੀ ਭਾਜੀ, ਵੀਡੀਓ ਬਣਦੀ ਕਿਹਾ।
ਉਹ ਔਰ ਬਾਈ ਰਿਕਾਰਡ ਵੀ ਹੈਗੀ ਗੱਲ ਜੀ, ਤੁਸੀਂ ਜਿੱਥੇ ਆਉਂਦੇ ਬੈਠੇ ਹੋ ਕਿਹਾ ਸਾਨੂੰ।
ਬਿਲਕੁਲ, ਚੌਵੀ ਬਾਈ ਸੱਤ ਇੱਕ ਤਾਂ ਨਾਈਟ ਨੂੰ ਹੋਣੀ ਚਾਹੀਦੀ।
ਤੁਸੀਂ ਨਹੀਂ ਕਰਨੀ ਰਾਤ ਨੂੰ ਡਿਊਟੀ?
ਨਹੀਂ, ਫਿਰ ਉਹ ਤੁਸੀਂ ਆਪਣਾ
ਸਾਨੂੰ ਦੱਸੋ ਤਾਂ ਸਹੀ।
ਨਾਈਟ ਨੂੰ ਮੇਰੀ ਡਿਊਟੀ ਨਹੀਂ ਬਣਦੀ।
ਨਹੀਂ ਕਰਨੀ ਨਾ ਜੀ?
ਨਹੀਂ ਬਣਦੀ, ਬਣਦੀ ਨਹੀਂ ਹੈਗੀ।
ਹਾਂਜੀ।
ਬਣਦੀ ਨਹੀਂ ਹੈਗੀ ਮੇਰੀ ਡਿਊਟੀ।
ਜੇ ਰਾਤ ਨੂੰ ਕੋਈ ਨੌਕਰੀ ਹਾਂਜੀ।
ਕਿਸੇ ਬੰਦੇ ਨੂੰ ਅੱਠ ਘੰਟੇ ਤੋਂ ਬਾਅਦ ਤੁਸੀਂ ਡਿਊਟੀ ਲੈ ਸਕਦੇ ਹੋ?
ਨਹੀਂ ਲੈ ਸਕਦੇ।
ਫਿਰ ਫਿਰ ਦੱਸੋ ਮੈਂ ਮੈਂ ਸਵੇਰ ਦਾ ਦਸ ਵਜੇ ਗਿਆ ਹੋਇਆ ਜਲੰਧਰ, ਉੱਥੇ ਡਿਊਟੀ ਕਰਕੇ ਛੇ ਵਜੇ ਵਾਪਸ ਆਇਆ, ਫਿਰ ਮੈਂ ਇੱਥੇ ਨੌ ਵਜੇ ਆ ਕੇ ਤੁਹਾਡੀ ਲਾਈਨ ਚਲਾਉਂਦਾ ਪਿਆ।
ਨਹੀਂ ਲੈ ਤੁਸੀਂ
ਫਿਰ ਵੀ ਤੁਸੀਂ ਉਹੀ ਗੱਲ ਕਰਦੇ ਪਏ।
ਬਹੁਤ ਬਹੁਤ thank you. ਤੁਹਾਡਾ thank you ਕਰ ਰਹੇ ਆ।
ਜਿਹੜਾ ਬੰਦਾ ਇੱਥੇ ਆ ਕੇ ਕੰਮ ਕਰਦਾ, ਉਹਦੇ ਉੱਤੇ ਪ੍ਰੈਸ਼ਰ ਨਾ ਪਾਓ ਨਾ, ਇਹ ਗੱਲ ਹੈਗੀ ਹੈ।
ਨਹੀਂ, ਪ੍ਰੈਸ਼ਰ ਨਹੀਂ ਪਾਉਂਦੇ। ਅਸੀਂ ਤੁਹਾਨੂੰ ਇਹ ਗੱਲ
ਤੁਹਾਡਾ ਅਸੀਂ thank you ਕਰਨ ਡਏ ਆ, ਤੁਹਾਨੂੰ ਤਾਂ ਅਸੀਂ ਪੁੱਛਣ ਡਏ ਆ। ਤੁਸੀਂ ਹੁਣ ਕਹਿੰਦੇ ਸਾਨੂੰ ਪਰਸਨਲ ਲਾਈਫ ਵੀ ਸਾਡੀ ਅਸੀਂ ਜੀਣੀ ਆ।
ਦੱਸ ਤਾਂ ਦਿੱਤਾ। ਬਿਲਕੁਲ ਬਿਲਕੁਲ ਜੀ।
ਹਨਾ ਜੀ, ਆ ਹੁਣ ਦੋ ਮਹੀਨੇ ਸਾਡਾ ਮੂਹਰੇ ਪੈਡੀ ਸੀਜ਼ਨ ਆ ਗਿਆ, ਇਹਦਾ ਮਤਲਬ ਫਿਰ ਅਸੀਂ ਅਹ, ਜਵਾਬ ਸਮਝੀਏ ਜੀ?
ਇਹ ਮੈਨੇਜਮੈਂਟ ਨੂੰ ਮੈਨੇਜਮੈਂਟ ਨੂੰ ਕਹੋ ਜੀ, ਇਹ ਤਾਂ ਮੈਨੇਜਮੈਂਟ ਦੀ ਹੈਗੀ ਹੈ, ਆਪਾਂ ਤਾਂ ਮੁਲਾਜ਼ਮ ਹੈਗੇ।
ਇਹ- ਇਹਦਾ ਮਤਲਬ ਤੁਸੀਂ ਕਰ ਨਹੀਂ ਸਕਦੇ ਨਾ।
ਤੁਸੀਂ ਨਹੀਂ ਕਰ ਸਕਦੇ,
ਤੁਸੀਂ ਕਰ ਨਹੀਂ
ਮੈਂ ਮੈਨੇਜਮੈਂਟ ਨਹੀਂ ਹੈਗਾ, ਮੈਂ ਇੱਕ ਜੇਈ ਹੈਗਾ, ਮੈਂ ਇੱਥੇ EMPLOYEE ਹੈਗਾ ਬਸ।
ਅਸੀਂ ਤਾਂ ਤੁਹਾਨੂੰ ਕਹਾਂਗੇ।
ਨਹੀਂ, ਤੂੰ ਐਸਡੀਓ ਨੂੰ ਕਹਦੇ ਵੀ ਮੇਰੇ ਤੋਂ ਇੰਨੀ ਡਿਊਟੀ ਨਹੀਂ ਹੁੰਦੀ।
ਮੈਂ ਤੁਹਾਨੂੰ ਕਹਿ ਤਾਂ ਦਿੱਤਾ ਫਿਰ। ਤੁਸੀਂ ਮੇਰੇ ਤੋਂ ਪੁੱਛਿਆ, ਮੈਂ ਤੁਹਾਨੂੰ ਕਹਿ ਕਹਿ ਤਾਂ ਦਿੱਤਾ ਫਿਰ।
ਕਹਿ ਤਾਂ ਠੀਕ ਹੈ ਜੀ।
ਦੇਖ ਲਓ
ਚਲੋ ਸਹੀ ਹੈ ਠੀਕ ਹੈ ਜੀ, ਕਹਿ ਤਾ ਜੀ,
ਜਿੰਨੀ ਮੇਰੀ ਡਿਊਟੀ ਹੈਗੀ ਹੈ, ਮੈਂ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦਾ ਹੈਗਾ।
ਕਰੋ, ਠੀਕ ਹੈ ਜੀ।
ਬਾਕੀ ਜਿਹੜੀ ਵੀ ਸਮੱਸਿਆ ਆਉਂਦੀ ਹੈ, ਉਹ ਮੈਨੇਜਮੈਂਟ ਦੀ ਹੈਗੀ, ਮੈਨੇਜਮੈਂਟ ਨੂੰ ਪੁੱਛੋ ਜਾ ਕੇ।
ਰਾਤ ਦੀ ਰਾਤ ਨੂੰ ਨਹੀਂ ਤੁਸੀਂ ਕਰਨੀ ਨਾ?
ਉਹੀ ਗੱਲ ਕਰਦੇ, ਸਾਢੇ ਨੌ ਵਜੇ ਆ ਕੇ ਮੈਂ ਡਿਊਟੀ ਕਰਦਾ ਨਹੀਂ ਪਿਆ ਇੱਥੇ।
ਤੁਸੀਂ ਆ ਕੇ ਕਿਹਾ ਜੀ ਰਾਤ ਦਾ ਆਪਣਾ ਇੰਤਜ਼ਾਮ ਕਰੋ।
ਰਾਤ ਨੂੰ ਆ ਕੇ ਮੈਂ ਕੱਲ ਵੀ ਆਇਆ, ਦੇਖੋ, ਡੇਢ ਵਜੇ ਰਾਤ ਨੂੰ ਆ ਕੇ ਲਾਈਨ ਚਲਾਈ ਹੈਗੀ ਹੈ ਤੇ ਇਹ ਦੇਖੋ।
ਉਹ ਸਾਡਾ ਫਰਜ਼ ਆ।
ਮੇਰੀ ਗੱਲ ਸੁਣੋ, ਮੈਂ ਏਦਾਂ ਨਹੀਂ ਗੱਲ ਕਰਦਾ ਫਿਰ। ਇਹ ਦੇਖੋ, ਸਾਢੇ ਇੱਕ ਡੇਢ ਵਜੇ ਰਾਤ ਨੂੰ ਆ ਕੇ ਮੈਂ ਲਾਈਨ ਚਲਾਈ ਹੈਗੀ ਇੱਥੇ।
ਕੋਈ ਨਹੀਂ ਚੱਲੀ ਡੇਢ ਵਜੇ।
ਕੱਲ ਰਾਤ ਦੀ ਗੱਲ ਹੈਗੀ ਹੈ।
ਚੱਲੀ ਨਹੀਂ ਡੇਢ ਵਜੇ ਚੱਲੀ ਨਹੀਂ।
ਚੱਲੀ ਨਹੀਂ, ਫਿਰ ਉਹੀ ਮੈਂ ਕਹਿੰਦਾ, ਦੇਖੋ, ਮੇਰੀ ਗੱਲ ਸਮਝੋ।
ਚੱਲੀ ਭਾਈ ਬਾਰਾਂ ਵਜੇ ਸਵੇਰੇ ਚੱਲੀ ਬਾਰਾਂ ਵਜੇ, ਉਹ ਵੀ ਦੋ ਘੰਟੇ।
ਮੈਂ ਜਵਾਬ ਦੇਣਾ ਤੁਹਾਨੂੰ, ਰਾਤ ਨੂੰ ਡੇਢ ਵਜੇ ਇੱਥੇ ਸਟਾਫ
ਨਹੀਂ, ਮੈਂ ਸਾਡੀ ਤਾਂ ਨਹੀਂ ਚੱਲੀ, ਜਿੱਥੇ ਚੱਲੀ ਉਹਨਾਂ ਨੂੰ ਜਾ ਕੇ ਬੁਲਾ ਫਿਰ।
ਉਹ ਮੇਰੀ ਗੱਲ ਤਾਂ ਸੁਣ ਲੈ ਭਰਾਵਾ, ਡੇਢ ਵਜੇ ਰਾਤ ਨੂੰ ਮੈਂ ਇਕੱਲਾ ਆ ਕੇ ਕਿੱਦਾਂ ਲਾਈਨ ਚਲਾਉਂਗਾ? ਜੇ ਲਾਈਨ 'ਚ ਫਾਲਟ ਹੈਗਾ, ਫਿਰ ਉੱਥੇ ਸਟਾਫ ਵੀ ਚਾਹੀਦਾ ਹੋਣਾ ਹੈ।
ਫਿਰ ਸਟਾਫ ਕਰੋ।
ਫਿਰ ਸਟਾਫ ਮੈਂ ਕਰੂੰਗਾ, ਮੈਂ ਕਰੂੰਗਾ, ਇਹ ਦੱਸੋ।
ਉਹ ਰਾਤ ਨੂੰ ਹੈ ਨਹੀਂ ਬੰਦਾ।
ਮੈਂ ਕਰੂੰਗਾ ਸਟਾਫ? ਮੈਂ ਤਾਂ ਆਪ ਇੱਕ ਮੁਲਾਜ਼ਮ ਹੈਗਾ, ਮੈਂ ਸਟਾਫ ਇੰਪਲਾਈ ਕਰੂ ਇੱਥੇ?
ਨਹੀਂ, ਰਾਤ ਨੂੰ ਬੰਦਾ
ਤੁਸੀਂ ਏਦਾਂ ਗੱਲ ਕਰਦੇ ਜਿੱਦਾਂ ਮੈਂ ਮਾਲਿਕ ਹੈਗਾ ਪੀਐਸਪੀਸੀਐਲ ਦਾ।
ਫਿਰ ਤੁਸੀਂ ਪਿੱਛੇ ਦੱਸ ਦੱਸੋ ਸਾਨੂੰ।
ਮੈਂ ਉਹ ਤੁਹਾਨੂੰ ਦੱਸਦਾ, ਤੁਸੀਂ ਮੇਰੇ ਤੋਂ ਪੁੱਛਦੇ, ਮੈਂ ਤੁਹਾਨੂੰ ਦੱਸਦਾ, ਮੈਂ ਨਹੀਂ ਹੈਗਾ ਮਾਲਕ ਪੀਐਸਪੀਸੀਐਲ ਦਾ। ਮੈਂ ਆਪਣੀ ਡਿਊਟੀ ਕਰਦਾ ਇੱਥੇ ਇਮਾਨ- ਇਮਾਨਦਾਰੀ ਦੇ ਨਾਲ, ਠੀਕ ਹੈ? ਜਿੰਨੀ ਡਿਊਟੀ ਬਣਦੀ ਉਹ ਤੋਂ ਵੱਧ ਕਰਦਾ ਆ ਕੇ। ਅੱਠ ਘੰਟੇ ਤੋਂ ਵੱਧ ਦੀ ਡਿਊਟੀ ਨਹੀਂ ਹੈਗੀ, ਫਿਰ ਵੀ ਦੇਖੋ, ਰਾਤ ਨੂੰ ਵੀ ਆਉਂਦਾ ਮੈਂ, ਦਿਨੇ ਵੀ ਆਉਂਦਾ, ਉੱਥੇ ਇਲੈਕਸ਼ਨ ਤੇ ਜਿੱਥੇ ਡਿਊਟੀ ਲਾਈ ਉੱਥੇ ਵੀ ਜਾ ਕੇ ਮੈਂ ਕੰਮ ਕਰਦਾ।
ਉਹ ਸਰਕਾਰ ਨਾਲ।
ਮੈਂ ਆਪਣੀ ਡਿਊਟੀ ਕਰਦਾ।
ਤੁਹਾਨੂੰ ਐਕਸ਼ਨ ਸਾਹਿਬ ਨੇ ਕਿਹਾ ਤਾਂ ਤੁਸੀਂ ਇੱਥੇ ਪਹੁੰਚੇ ਆ, ਨਹੀਂ ਤਾਂ ਨਹੀਂ।
ਮੈਂ ਆਪਣੀ ਨਹੀਂ, ਐਕਸ਼ਨ ਦੇ ਕਹੇ ਤੇ ਨਹੀਂ।
ਤੁਹਾਨੂੰ ਅਸੀਂ ਸਾਰੀ ਪਬਲਿਕ ਨੇ ਫੋਨ ਕੀਤਾ, ਤੁਸੀਂ ਤੁਸੀਂ ਕਿਸੇ ਨੂੰ ਇਹ ਵੀ ਕਿਹਾ ਕਿ ਠੇਕਾ ਨਹੀਂ ਮੈਂ ਲਿਆ, ਤੁਸੀਂ ਕਿਸੇ ਨੂੰ ਕਿਹਾ ਹੋਊਗਾ ਇਹ?
Public ਦਾ ਕਿਹਨੂੰ ਕਿਹਾ?
ਕਿਸੇ ਨੂੰ ਕਿਹਾ ਹੋਊਗਾ।
ਇਹ ਤਾਂ ਤੁਹਾਡਾ ਮੂੰਹ ਹੈਗਾ, ਜੋ ਜੋ ਮਨ ਵਿੱਚ ਆਇਆ ਉਹ ਬੋਲ ਦੋ ਤੁਸੀਂ, ਉਹ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹਾਂਜੀ। ਕਿਹਾ ਜੀ।
ਕਿਹਾ ਇਹਨੂੰ ਕਹਿੰਦੇ ਨਾ।
ਆਹੋ।
ਤੁਸੀਂ ਜੋ ਮਨ ਵਿੱਚ ਆਇਆ ਉਹ ਬੋਲੋ ਤਾਂ ਕੋਈ ਮਤਲਬ ਹੀ ਨਹੀਂ ਹੈਗਾ। ਅਖਬਾਰ 'ਚ ਛਾਪ ਦਿਓ ਤਾਂ ਕੋਈ ਤੁਹਾਡੀ ਸਪਲਾਈ ਏਦਾਂ ਨਹੀਂ ਚੱਲਣੀ ਜਦੋਂ ਤੱਕ ਮੈਨੇਜਮੈਂਟ ਇਹਦੇ ਉੱਤੇ ਧਿਆਨ ਨਹੀਂ ਦਊਗਾ।
ਅਸੀਂ ਅਸੀਂ ਸਾਰੀ ਪਬਲਿਕ ਝੂਠ ਬੋਲਦੀ ਹੈ। ਇਹ ਮੈਂ ਤੁਸੀਂ ਦੇਖੋ, ਤੁਹਾਨੂੰ ਸਰਕਾਰ ਨੇ ਅਸੀਂ ਪਟਿਆਲੇ ਨਹੀਂ ਜਾਣਾ।
ਮੈਂ ਮੈਨੇਜਮੈਂਟ ਨਹੀਂ ਹੈਗਾ, ਮੈਂ ਮੈਨੇਜਮੈਂਟ ਦਾ ਇੱਕ ਛੋਟਾ ਮੈਂ ਮੈਨੇਜਮੈਂਟ ਨਹੀਂ ਹੈਗਾ, ਮੈਂ ਮੈਨੇਜਮੈਂਟ ਦਾ ਇੱਕ ਛੋਟਾ ਸਾ ਹਿੱਸਾ ਹੈਗਾ।
ਹਾਂਜੀ।
ਮੈਂ ਆਪਣੀ ਡਿਊਟੀ ਕਰਦਾ ਪਿਆ।
ਦੇਖੋ, ਮੇਰੀ ਗੱਲ ਸੁਣੋ।
ਉਹ ਤੋਂ ਬਾਅਦ ਬਾਅਦ ਦੀ ਗੱਲ ਨਹੀਂ ਸੁਣਨੀ ਨਾ ਮੈਂ ਕੋਈ ਜਵਾਬ, ਜਿੰਨਾ ਜਵਾਬ ਦੇਣਾ ਸੀਗਾ ਮੈਂ ਦੇਤਾ, ਇਹ ਤੋਂ ਬਾਅਦ ਤੁਸੀਂ ਜਾ ਕੇ
ਸਾਨੂੰ- ਤੁਹਾਨੂੰ issue-
ਭਾਈ ਇਹ ਗੱਲ ਖੁੱਲੀ ਜਾਂਦੀ।
ਪੁੱਛੋ।
ਅਸੀਂ ਫਿਰ ਅਸੀਂ ਕੀ ਕਰੀਏ? ਅਸੀਂ ਅਸੀਂ ਕਿਹਨੂੰ ਦੱਸੀਏ ਫਿਰ?
ਉੱਪਰ ਜਾਓ, ਮੇਰੇ ਤੋਂ ਉੱਪਰ ਅਫਸਰ ਹੈਗੇ, ਉਹਨਾਂ ਨੂੰ ਜਾ ਕੇ ਪੁੱਛੋ।
ਆਹ ਕਿਹੜੀ ਗੱਲ ਹੋਈ ਵੀ?
ਤੁਸੀਂ ਸਵੇਰ ਨੂੰ ਨਾ ਜਿੱਦਾਂ ਪਲੀਜ਼ ਮੇਰੀ
ਭਾਈ ਜੀ, ਕੀ ਮਾਮਲਾ ਹੋਇਆ ਜਿਹੜਾ ਅੱਧੀ ਰਾਤ ਨੂੰ ਤੁਸੀਂ ਬਿਜਲੀ ਘਰ ਆਏ ਹੋਏ ਆ?
ਅੱਜ ਜੀ ਜਿਹੜੀ ਮਿਤੀ ਪੱਚੀ ਪੰਜ ਦੋ ਹਜ਼ਾਰ ਚੌਵੀ, ਟਾਈਮ ਸਾਢੇ ਨੌ ਦਸ ਦਾ ਟਾਈਮ ਹੈਗਾ ਜੀ ਹੁਣ ਰਾਤ ਦਾ। ਕੱਲ ਵੀ ਲਾਈਟ ਚਲੀ ਗਈ ਸੀਗੀ ਤੇ ਅੱਜ ਵੀ ਲਾਈਟ ਚਲੀ ਗਈ ਸੀ, ਨੁਕਸ ਪੈ ਗਿਆ ਸੀ ਲਾਈਟ ਦੇ ਵਿੱਚ ਜੀ। ਉਹ ਨੁਕਸ ਕੱਢਣ ਦੇ ਲਈ ਸਾਨੂੰ ਪਰਮਿਟ ਦੀ ਲੋੜ ਸੀ ਜੋ ਜੇਈ ਸਾਹਿਬ ਲੈ ਸਕਦੇ ਸੀਗੇ ਜੀ। ਅਸੀਂ ਸਾਰੀ ਪਬਲਿਕ ਨੇ ਘੱਟ ਤੋਂ ਘੱਟ ਸਾਰੇ ਜਣਿਆਂ ਨੇ ਪੰਦਰਾਂ ਪੰਦਰਾਂ ਫੋਨ ਕੀਤੇ ਜੇਈ ਸਾਹਿਬ ਨੂੰ, ਪਰ ਸਾਡੇ ਕੋਈ ਵੀ ਮੂਹਰੇ ਜਵਾਬ ਨਹੀਂ ਮਿਲਿਆ ਜੀ। ਨਾ ਕਿਸੇ ਜੇਈ ਨੇ ਫੋਨ ਚੱਕਿਆ ਜੀ, ਨਾ ਕਿਸੇ ਹੋਰ ਅਫਸਰ ਨੇ ਫੋਨ ਚੱਕਿਆ। ਉਸ ਤੋਂ ਬਾਅਦ ਐਕਸ਼ਨ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਜੇਈ ਸਾਹਿਬ ਨਾਲ ਸਾਡੀ ਗੱਲ ਹੋ ਗਈ ਆ, ਉਹ ਆਉਂਦੇ ਆ, ਕਿਉਂਕਿ ਪਰਮਿਟ ਸਿਰਫ ਜੇਈ ਸਾਹਿਬ ਹੀ ਲੈ ਸਕਦੇ ਸੀਗੇ। ਹੁਣ ਜੇਈ ਸਾਹਿਬ ਆਏ ਆ ਜੀ, ਉਹ ਵੀ ਸਾਡੇ ਨਾਲ ਵਧੀਆ ਗੱਲ ਨਹੀਂ, ਰਿਊਡ 'ਚ ਬੋਲੇ ਆ। ਉਹ ਕਹਿੰਦੇ ਕਿ ਆਪਣਾ ਰਾਤ ਦਾ ਇੰਤਜ਼ਾਮ ਕਰ ਲਓ ਕਿ ਜਿਹੜਾ ਅ, ਰਾਤ ਨੂੰ ਕੋਈ ਡਿਊਟੀ ਕਰ ਸਕੇ। ਅਸੀਂ ਸਾਨੂੰ ਪਰਸਨਲ ਲਾਈਫ ਵੀ ਦੇਖਣੀ ਹੁੰਦੀ ਆ। ਹੁਣ ਨੁਕਸ ਕੱਢਣ ਲੱਗੇ ਆ ਜੀ, ਅਸੀਂ ਬੜੇ ਤੰਗ ਆ। ਘੱਟ ਤੋਂ ਘੱਟ ਛੇ ਸੱਤ ਪਿੰਡ ਆ, ਬੱਚੇ ਰੋ ਰਹੇ ਆ, ਗਰਮੀ ਦਾ ਮੌਸਮ ਆ ਜੀ। ਲਾਈਟ ਜੇ ਮਾੜੀ ਜਿਹੀ ਹਵਾ ਆਉਂਦੀ ਆ, ਲਾਈਟ ਨਹੀਂ ਸਾਡੇ ਮੁੜ ਕੇ ਆਉਂਦੀ, ਦੂਜੇ ਦਿਨ ਦੁਪਹਿਰ ਤੱਕ ਲਾਈਟ ਨਹੀਂ ਆਉਂਦੀ ਜੀ। ਸਟਾਫ ਦੀ ਇੰਨੀ ਕੁ ਪ੍ਰੋਬਲਮ ਆ, ਸਿਰਫ ਦੋ ਬੰਦੇ ਆ ਜੀ, ਉਹ ਵੀ ਪ੍ਰਾਈਵੇਟ ਰੱਖੇ ਹੋਏ ਆ, ਦੋ ਬੰਦੇ ਆ ਤੇ ਜੇਈ ਸਾਹਿਬ ਆ ਬਸ। ਅਸੀਂ ਇੰਨੇ ਕੁ ਪਰੇਸ਼ਾਨ ਹੋਏ ਆ ਜੀ। ਅਸੀਂ ਜੇ ਅਸੀਂ ਜੇਈ ਸਾਹਿਬ ਨੂੰ ਕਹਿੰਦੇ ਉੱਪਰ ਜਾ ਕੇ ਦੱਸੋ, ਸਾਨੂੰ ਤੇ ਇਹ ਨਹੀਂ ਸਮਝ ਲੱਗਦੀ ਕਿ ਉੱਪਰ ਕਿਹੜੇ ਮ- ਕਿਹੜੇ ਕੇਸ ਅਧਿਕਾਰੀ ਨੂੰ ਦੱਸੀਏ, ਕਿੱਥੇ ਜਾ ਕੇ ਅਸੀਂ ਦੁੱਖੜਾ ਰੋਈਏ ਜੀ। ਇੰਨੇ ਕੁ ਅਸੀਂ ਦੁਖੇ ਆ, ਸਾਡਾ ਹੱਲ ਕੀਤਾ ਜਾਵੇ ਜੀ।
ਮੇਨ ਫਾਲਟ ਕੀ ਹੈਗਾ ਇਹਦੇ ਚ, ਯਾਨੀ ਕਿ ਕੀ ਮੇਨ ਫਾਲਟ ਕੀ ਹੈ, ਕਾਹਦੇ ਕਰਕੇ ਮੁੜ ਮੁੜ ਇਹ ਜਿਹੜੀ ਪ੍ਰੋਬਲਮ ਪੈਂਦੀ ਹੈ?
ਰਾਤੀ ਅ, ਚੌਵੀ ਤਰੀਕ ਨੂੰ ਹਨੇਰੀ ਆਈ ਮਾੜੀ ਜਿਹੀ, ਐਵੇਂ ਦਸ ਕੁ ਬੁੱਲੇ ਆਏ ਹੋਣੇ ਆ ਜੀ। ਅੱਜ ਸਵੇਰ ਤੱਕ ਲਾਈਟ ਨਹੀਂ ਆਈ ਜੀ ਸਾਡੇ ਬਿਲਕੁਲ। ਦੁੱਧ ਖਰਾਬ ਹੋ ਗਿਆ ਬੱਚਿਆਂ ਦੇ, ਸਕੂਲ ਦਾ ਜਿਹੜਾ ਕੰਮ ਆ ਉਹ ਕਿਸੇ ਦਾ ਫੋਨ ਚਾਰਜ ਨਹੀਂ ਹੋਇਆ, ਬੱਚਿਆਂ ਦੇ ਸਾਰੇ ਹੋਮਵਰਕ ਜਿਹੜੇ ਆ, ਹੁਣ ਆਨਲਾਈਨ ਕਲਾਸਾਂ ਚੱਲਦੀਆਂ, ਕਿਸੇ ਦਾ ਫੋਨ ਨਹੀਂ ਹੋਇਆ। ਨੰਬਰ ਦੋ, ਅਖੇ ਜੀ ਹਨੇਰੀ ਕਰਕੇ ਲਾਈਟ ਬੰਦ ਹੋ ਗਈ ਹੈ। ਚਲੋ ਮੰਨ ਗਏ ਇਹ ਹਨੇਰੀ ਦਾ ਸੀਗੇ। ਅੱਜ ਜਿਹੜੀ ਅੱਜ ਕੋਈ ਹਨੇਰੀ ਨਹੀਂ, ਕੁਛ ਵੀ ਹੈ ਨਹੀਂ ਗੀ। ਰੋਟੀ ਖਾਣ ਦਾ ਟਾਈਮ ਸੱਤ ਵਜੇ ਦੇ ਆ, ਲਾਈਟ ਬੰਦ ਹੋ ਜਾਂਦੀ ਆ ਜੀ। ਜਦੋਂ ਰੋਟੀ ਖਾਣ ਦਾ ਟਾਈਮ ਹੁੰਦਾ, ਲਾਈਟ ਬੰਦ ਹੋ ਜਾਂਦੀ ਆ। ਅੱਜ ਹੁਣ ਅਸੀਂ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਜੀ ਨੁਕਸ ਪਿਆ, ਇਹ ਨੁਕਸ ਕਲੀਅਰ ਕਰ ਦਿਓ। ਉਸ ਨੁਕਸ ਕਲੀਅਰ ਕਰਨ ਦੇ ਲਈ ਜੇਈ ਸਾਹਿਬ ਦੀ ਲੋੜ ਆ, ਜੋ ਸਾਡਾ ਫੋਨ ਹੀ ਨਹੀਂ ਚੱਕ ਰਿਹਾ ਕੋਈ।
ਤੁਸੀਂ ਦਫ਼ਤਰ ਦੇ ਵਿੱਚ ਆਏ ਆ, ਜੇਈ ਸਾਹਿਬ ਨੂੰ ਆਪਣਾ ਦੁੱਖੜਾ ਦੱਸਿਆ ਆ।
ਹਾਂਜੀ।
ਤੁਹਾਡਾ ਦੱਸਣਾ ਹੈ ਵੀ ਜੇਈ ਸਾਹਿਬ ਦਾ ਕਿਹੜਾ ਬਿਹੇਵੀਅਰ ਸੀ ਤੁਹਾਡੇ ਨਾਲ, ਉਹ ਮਾੜਾ ਸੀਗਾ।
ਹਾਂਜੀ ਹਾਂਜੀ।
ਜੇਕਰ ਮੌਕੇ ਦੀਆਂ ਸਰਕਾਰਾਂ ਵਾਅਦੇ ਕਰ ਰਹੀਆਂ ਤੇ ਦਾਅਵੇ ਕਰ ਰਹੀਆਂ ਵੀ ਸਾਡੇ ਕਿਹੜੀ ਵਿੱਤੀ ਆ ਛੇ ਛੇ ਯੂਨਿਟ ਕਿਹੜੇ ਸੌ ਯੂਨਿਟ ਮਾਫ ਆ, ਪਰ ਲਾਈਟ ਤਾਂ ਆ ਹੀ ਨਹੀਂ ਰਹੀ ਹੈਗੀ, ਲੋਕੀ ਆਮ ਦੁਖੀ ਆ। ਇੱਥੇ ਕਿਉਂ ਨਹੀਂ ਪ੍ਰਬੰਧ ਕੀਤੇ ਜਾ ਰਹੇ ਇਹਨਾਂ ਬੰਦੇ?
ਮੈਂ ਕਿਹਾ ਜੀ, ਇਸ ਹਿਸਾਬ ਨਾਲ ਭਾਵੇਂ ਹਜ਼ਾਰ ਯੂਨਿਟ ਫ੍ਰੀ ਕਰ ਦੇਣ, ਲਾਈਟ ਹੀ ਨਹੀਂ ਆਉਣੀ, ਜਦੋਂ ਯੂਨਿਟ ਬਲਣੀ ਨਹੀਂ ਹੈਗੀ ਤਾਂ ਪੰਜਣੀਆਂ ਮਰਜ਼ੀ ਫ੍ਰੀ ਕਰੀ ਜਾਓ।
ਜਦੋਂ ਆਉਣਾ ਨਹੀਂ, ਕੀ ਅਪੀਲ ਕਰਨੀ ਚਾਹੁੰਦੇ ਆ?
ਉਹ ਅਸੀਂ ਤਾਂ ਜੀ ਦੁਖੜਾ ਰੋਂਦੇ ਆ ਜੀ, ਆ ਸਾਡੀ ਲਾਈਟ ਬਹਾਲ ਕੀਤੀ ਜਾਵੇ। ਛੇ ਪਿੰਡ ਹੋਣੇ ਆ ਘੱਟ ਤੋਂ ਘੱਟ ਛੇ ਸੱਤ ਪਿੰਡ ਜੀ, ਬੜੇ ਅਸੀਂ ਤੰਗ ਆ। ਲਾਈਟ ਸਾਡੇ ਆਉਂਦੀ ਨਹੀਂ ਹੈਗੀ, ਮਾੜੀ ਜਿਹੀ ਹਨੇਰੀ ਆਉਂਦੀ ਹੈ, ਲਾਈਟ ਬੰਦ ਹੋ ਜਾਂਦੀ ਹੈ, ਫਿਰ ਦੋ ਦੋ ਦਿਨ ਸਾਡੇ ਲਾਈਟ ਹੀ ਨਹੀਂ ਆਉਂਦੀ ਹੈਗੀ। ਸਾਡੀ ਮੇਨ ਪ੍ਰੋਬਲਮ ਇੱਥੇ ਇਹ ਹੈ ਕਿ ਸਾਡੇ ਕੋਲ ਇੱਥੇ ਜਿਹੜੇ ਅ, ਕੰਮ ਕਰਨ ਵਾਲੇ ਕਰਮਚਾਰੀ ਆ ਸਿਰਫ ਦੋ ਹੀ ਆ। ਇੱਥੇ ਨੌਕਰੀਆਂ ਦਿੱਤੀਆਂ ਜਾਣ, ਭਰਤੀ ਕੀਤੀ ਜਾਵੇ, ਸਾਡਾ ਹੱਲ ਕੀਤਾ ਜਾਵੇ। ਸਰਕਾਰ ਅੱਗੇ ਬੇਨਤੀ ਜਾਵੇ, ਸਾਡਾ ਹੱਲ ਕੀਤਾ ਜਾਵੇ ਜੀ।
ਪਰ ਸਰਕਾਰ ਤਾਂ ਕਹਿ ਰਹੀ ਹੈ ਰੋਜ਼ ਭਰਤੀਆਂ ਹੋ ਰਹੀਆਂ ਸਰਕਾਰੀ ਨੌਕਰੀਆਂ ਦੀਆਂ।
ਪਤਾ ਲੱਗ ਜੂਗਾ ਜਿੱਦਾਂ ਫਿਰ ਜ਼ਿਮੀਂਦਾਰ ਇੱਥੇ ਟਰਾਲੀਆਂ ਭਰ ਕੇ ਆ ਗਏ, ਫਿਰ ਪਤਾ ਲੱਗ ਜੂਗਾ ਜੀ।